ਦੇ ਵੱਲੋਂ ਬੇਅਦਬੀ ਕਰਨ ਤੋਂ ਬਾਅਦ ਨਿਹੰਗ ਸਿੰਘਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ। ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੋ ਹੈ ਇੱਕ ਅਲਮਾਰੀ ਦੇ ਵਿੱਚ ਰੱਖ ਦਿੱਤੇ ਜਾਂਦੇ ਨੇ ਔਰਤ ਦੇ ਵੱਲੋਂ, ਜਿਸ ਤੋਂ ਬਾਅਦ ਨਾਰਾਜ਼ ਦੱਸੇ ਕਿ ਨਿਹੰਗ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਹੀ ਨਾਲ ਉਸ ਔਰਤ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕੀਤੀ ਗਈ। ਦਰਅਸਲ ਪੂਰਾ ਮਾਮਲਾ ਕੀ ਹੈ, ਉਹ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦਿੰਦੇ ਹਾਂ। ਤਾਂ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਔਰਤ ਦੇ ਉੱਤੇ ਜੋ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਅਲਮਾਰੀ ਦੇ ਵਿੱਚ ਬੰਦ ਕਰਕੇ ਰੱਖਣ ਦੇ ਇਲਜ਼ਾਮ ਲੱਗੇ ਨੇ। ਦਰਅਸਲ ਇਸ ਔਰਤ ਨੇ ਆਪਣੇ ਘਰ ਦੇ ਵਿੱਚ ਜੋ ਹੈ ਕਰੀਬਨ 2 ਸਾਲਾਂ ਤੋਂ ਅਲਮਾਰੀ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਬੰਦ ਕਰਕੇ ਰੱਖਿਆ ਹੋਇਆ ਸੀਗਾ ਤੇ ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ 15 ਦਿਨ ਪਹਿਲਾਂ ਇੱਕ ਗੁਰਦੁਆਰੇ ਤੋਂ ਇੱਕ ਗ੍ਰੰਥੀ ਸਿੰਘ ਨੂੰ ਜਿਹੜਾ ਹੈ ਸਹਿਜ ਪਾਠ ਕਰਨ ਦੇ ਲਈ ਉਸ ਨੇ ਘਰ ਦੇ ਵਿੱਚ ਬੁਲਾਇਆ, ਤਾਂ ਉਸ ਵੇਲੇ ਜੋ ਹੈ ਪਤਾ ਲੱਗਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਜੋ ਹੈ ਅਲਮਾਰੀ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ। ਇਸ ਮਗਰੋਂ ਨਿਹੰਗ ਸਿੰਘਾਂ ਨੇ ਆਪਣਾ ਗੁੱਸਾ ਪ੍ਰਗਟ ਕਰਦੇ ਹੋਏ ਇਸ ਨੂੰ ਜਿਹੜਾ ਹੈ ਬੇਅਦਬੀ ਦੱਸਿਆ ਤੇ ਉਹਨਾਂ ਕਿਹਾ ਕਿ ਪਾਵਨ ਸਰੂਪਾਂ ਨੂੰ ਜੋ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਜਾਵੇਗਾ। ਸੋ ਇਸ ਮਗਰੋਂ ਦੱਸੇ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਹੈ ਨਿਹੰਗਾਂ ਨੇ ਕਪੂਰਥਲਾ ਜਲੰਧਰ ਹਾਈਵੇ ਤੇ ਵਿਰੋਧ ਪ੍ਰਦਰਸ਼ਨ ਕੀਤਾ। 2 ਘੰਟੇ ਤੱਕ ਜੋ ਹੈ ਸੜਕ ਜਾਮ ਰਹੀ ਤੇ ਜਿਸ ਤੋਂ ਬਾਅਦ ਮਾਮਲਾ ਜੋ ਹੈ ਪੁਲਿਸ ਤੱਕ ਪੁੱਜਿਆ ਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਔਰਤ ਦੇ ਨਾਲ ਗੱਲਬਾਤ ਕੀਤੀ ਗਈ ਜਾ ਕੇ ਤੇ ਇਸ ਪੂਰੇ ਮਾਮਲੇ ਨੂੰ ਜੋ ਹੈ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਮਗਰੋਂ ਦੱਸੇ ਕਿ ਔਰਤ ਦੇ ਘਰ ਦੇ ਵਿੱਚੋਂ ਜੋ ਹੈ ਨਿਹੰਗ ਸਿੰਘਾਂ ਦੇ ਵੱਲੋਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਪਾਲਕੀ ਦੇ ਵਿੱਚ ਜੋ ਹੈ ਗੁਰਦੁਆਰਾ ਸਾਹਿਬ ਲੈ ਕੇ ਜਾਇਆ ਗਿਆ। ਤਾਂ ਇਸ ਮਗਰੋਂ ਕੀ ਕੁਝ ਪੂਰੀ ਉੱਥੇ ਸਥਿਤੀ ਬਣੀ ਹੈ, ਇਸ ਦੌਰਾਨ ਕੀ ਕੁਝ ਕਹਿਣਾ ਨਿਹੰਗ ਸਿੰਘਾਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੋ ਕਿ ਇਸ ਘਰ ਵਿੱਚ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਸਰੂਪ ਬਿਰਾਜਮਾਨ ਸੀਗਾ। ਇਹਨਾਂ ਦੇ ਬਜ਼ੁਰਗ ਸੇਵਾ ਕਰਦੇ ਸੀਗੇ, ਉਦੋਂ ਪੂਰੀ ਦੇਖਭਾਲ ਕੀਤੀ ਜਾਂਦੀ ਸੀਗੀ। ਬਜ਼ੁਰਗਾਂ ਤੋਂ ਬਾਅਦ ਚੜ੍ਹਾਈ ਕਰਨ ਤੋਂ ਬਾਅਦ ਬਜ਼ੁਰਗਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਪਰਿਵਾਰ ਕੋਲ ਸੇਵਾ ਸੰਭਾਲ ਨਹੀਂ ਹੋ ਪਾ ਰਹੀ। ਕਾਫੀ ਲੰਮੇ ਸਮੇਂ ਤੋਂ ਮਹਾਰਾਜ ਸਰੂਪ ਨੂੰ ਉਹਨਾਂ ਨੇ ਅਲਮਾਰੀ ਵਿੱਚ ਰੱਖਿਆ, ਕਦੀ ਕੱਢ ਲੈਂਦੇ ਸੀ ਬਾਹਰ ਤੇ ਕਦੀ ਅਲਮਾਰੀ ਵਿੱਚ ਰੱਖ ਲੈਂਦੇ ਸੀਗੇ। ਤੇ ਸੋ ਇਸ ਤਰ੍ਹਾਂ ਹੀ ਸਾਰੀਆਂ ਫੌਜਾਂ ਨੂੰ ਪਤਾ ਲੱਗਿਆ ਤੇ ਇੱਥੇ ਮੋਰਚਾ ਖੋਲ੍ਹਿਆ ਗਿਆ। ਮੋਰਚਾ ਖੋਲ੍ਹਣ ਤੋਂ ਬਾਅਦ ਪ੍ਰਸ਼ਾਸਨ ਆਇਆ, ਜੈ ਇੰਦਰ ਸਰ ਆਏ ਆ, SHO ਬਾਵਾ ਖੇਲ, ਇਸ ਤਰ੍ਹਾਂ ਹੀ DSP ਸਾਹਿਬ ਪਹੁੰਚੇ ਸਵਰਨਜੀਤ ਸਿੰਘ ਹੋਣੀ। ਉਹਨਾਂ ਨੇ ਆ ਕੇ ਬੜੀ ਸੂਝਵਾਨੀ ਨਾਲ ਸਾਰਾ ਕਰਕੇ ਪਹਿਰਾ, ਮੌਕੇ ਦਾ ਮਾਹੌਲ ਪੂਰਾ ਸੰਭਾਲ ਕੇ ਮਹਾਰਾਜ ਸਰੂਪ ਅੰਦਰੋਂ ਸਾਰਾ ਚੈੱਕ ਕਰਕੇ ਲਿਆਂਦਾ ਗਿਆ ਕਿ ਉਹਦਾ ਕੋਈ ਅੰਗ ਬਿਰਤ ਨਹੀਂ ਸੀਗਾ। ਤੇ ਸੋ ਜਿਵੇਂ ਉਹਨਾਂ ਨੇ ਮਹਾਰਾਜ ਸਰੂਪ ਰੱਖਿਆ, ਇਹਨੂੰ ਥੋੜ੍ਹੀ ਥੋੜ੍ਹੀ ਘੁੰਨ ਪੈਣ ਲੱਗ ਗਈ ਸੀ, ਘੁੰਨ ਪੈਣ ਲੱਗ ਗਈ। ਉਹਦੇ ਕਰਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਭਨ ਕਰ ਦਿੱਤੇ ਗਏ।
ਤੇ ਇਹ ਕਿੱਦਾਂ ਪਤਾ ਲੱਗਿਆ ਕਿ ਬੇਅਦਬੀ ਹੋ ਰਹੀ ਹੈ ਇਸ ਘਰ 'ਚ ਗੁਰੂ ਦੇ ਸਰੂਪ ਪਿਆ ਹੋਇਆ ਹੈ? ਇਹ ਜਾਣਕਾਰੀ ਕਿੱਦਾਂ ਮਿਲੀ ਹੈ?
ਦੇਖੋ ਜੀ, ਗੱਲ ਏਦਾਂ ਜੀ, ਜਦੋਂ ਇਹੋ ਜਿਹੀ ਗੱਲ ਹੁੰਦੀ ਉਹ ਲੁੱਕਦੀ ਨਹੀਂ ਰਹਿੰਦੀ। ਮਹਾਰਾਜ ਪ੍ਰਤੱਖ ਜਾਗਦੀ ਜੋਤ ਆ, ਹਾਜ਼ਰ ਹਜ਼ੂਰ ਹੈ। ਠੀਕ ਆ ਜੀ, ਇਹੋ ਜਿਹੀ ਗੱਲ ਰੁਕੀ ਨਹੀਂ ਰਹਿੰਦੀ ਤੇ ਕਿਤੇ ਨਾ ਕਿਤੇ ਗੱਲ ਨਿਕਲ ਆਉਂਦੀ ਹੈ।
ਪਾਠ ਵਗੈਰਾ ਕਰਾਉਣਾ ਸੀ ਤਾਂ ਭਾਈ ਸਾਹਿਬ ਤੋਂ ਪਤਾ ਲੱਗਾ।
ਏਦਾਂ ਤੇ ਨਹੀਂ ਪਤਾ ਜੀ ਆਪਾਂ ਨੂੰ, ਐਵੇਂ ਅਸੀਂ ਕਿਸੇ ਦਾ ਨਾਮ ਲਈਏ, ਗਲਤ ਵਚਨ ਕਰੀਏ।
ਗੱਲ ਨਿਕਲਦੀ ਨਿਕਲਦੀ ਨਿਕਲ ਜਾਂਦੀ ਆ ਜੀ, ਇੱਦਾਂ ਦੀਆਂ ਗੱਲਾਂ ਨਹੀਂ ਲੁਕੀਆਂ ਰਹਿੰਦੀਆਂ ਜੀ ਕਿਤੇ। ਤੁਹਾਨੂੰ ਪਤਾ ਕਿ ਜੰਮੂ ਵਿੱਚ ਕੀ ਹੋਇਆ, ਤੇ ਉਸ ਤਰ੍ਹਾਂ ਅਸੀਂ ਇਹ ਨਹੀਂ ਚਾਹੁੰਦੇ ਕਿ ਏਡੇ ਏਡੇ ਵੱਡੇ ਹੋਣ ਤੇ ਸਾਡੇ ਮਹਾਰਾਜ ਆ, ਤੁਹਾਡੇ ਵੀ ਸਰਬ ਸਾਂਝੇ ਹੀ ਆ, ਸਾਰੀ ਸ੍ਰਿਸ਼ਟੀ ਦੇ ਮਹਾਰਾਜ ਆ। ਮਾਨਸ ਕੀ ਜਾਤ ਸਭੇ ਏਕੇ ਪਛਾਨਬੋ, ਮਹਾਰਾਜ ਨੇ ਸਾਰੀ ਸਾਂਝਾਂ ਦਾ ਪ੍ਰਤੀਕ ਕਰਤਾ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਹੁਣ ਅਗਲੀ ਕਾਰਵਾਈ ਕੀ ਕਰਵਾ ਰਹੇ ਹੋ? ਕੰਪਲੇਂਟ ਦੇ ਰਹੇ ਹੋ ਕੋਈ ਨੇ?
ਅਗਲੀ ਵਾਰੀ ਕਾਰਵਾਈ ਏਦਾਂ ਜੀ, ਸਾਰਿਆਂ ਵੱਲੋਂ ਰਲ ਮਿਲ ਕੇ ਸਾਰੀਆਂ ਬੁੱਢੇ ਦਲ ਤੋਂ, ਹਰੀਆ ਬੇਲਾ ਤੋਂ, ਹੋਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ, ਸਾਰੇ ਸਾਰੇ ਫੌਜਾਂ ਇਕੱਠੀਆਂ ਹੋਈਆਂ। ਅਸੀਂ ਸਾਰੇ ਰਲ ਮਿਲ ਕੇ ਇੱਕ ਦਰਖਾਸਤ ਦੇਵਾਂਗੇ, ਸੀਪੀ ਸਾਹਿਬ ਨੂੰ ਦੇਵਾਂਗੇ, ਐਸਐਚਓ ਬਾਵਾ ਗਿੱਲ ਨੂੰ ਦੇਵਾਂਗੇ, ਡੀਐਸਪੀ ਸਾਹਿਬ ਨੂੰ ਮਾਰਕ ਕਰਾਵਾਂਗੇ ਤੇ ਸੋ ਅਸੀਂ ਮਾਰਕ ਕਰਾ ਕੇ ਤੇ ਕਾਰਵਾਈ ਜ਼ਰੂਰ ਕਰਾਵਾਂਗੇ ਜੀ ਕਿ ਇਹ ਅੱਗੇ ਤੋਂ ਹੋਰ ਜਿਹਨਾਂ ਦੇ ਪਰਿਵਾਰਾਂ ਦੇ ਘਰਾਂ ਵਿੱਚ ਪਏ ਆ ਸਰੂਪ ਤਾਂ ਪਏ ਹੈਗੇ ਜੀ, ਕਈਆਂ ਦੇ ਘਰ ਅੰਡਾ, ਮੀਟ, ਸ਼ਰਾਬ ਸਭ ਕੁਝ ਚੱਲਦਾ ਜੀ। ਸੋ ਸਾਡੇ ਕੋਲ ਨਹੀਂ ਸੇਵਾ ਸੰਭਾਲ ਹੁੰਦੀ, ਤੁਸੀਂ ਆਪ ਆਦਰ ਮਾਨ ਨਾਲ ਮਹਾਰਾਜ ਦਾ ਸਰੂਪ ਗੁਰੂ ਘਰਾਂ ਵਿੱਚ ਪਹੁੰਚਾ ਦਿਓ ਕਿ ਇੱਦਾਂ ਦਾ ਮੋਰਚੇ ਨਾ ਲੱਗਣ। ਸੋ ਮਹਾਰਾਜ ਦੀ ਰਿਸਪੈਕਟ ਕਰੋ, ਮਹਾਰਾਜ ਇਹ ਆਪਣੇ ਗੁਰੂ ਆ, ਰੱਬ ਆ, ਸਭ ਕੁਛ ਆ ਜੀ। ਤੇ ਸੋ ਇਹਨਾਂ ਦੀ ਰਿਸਪੈਕਟ ਆਪਣਾ ਹੀ ਫਰਜ਼ ਬਣਦਾ ਕਰਨਾ ਜੀ।
ਨਾਮ ਵਗੈਰਾ ਪਤਾ ਕਿਹਨਾਂ ਦੇ ਘਰ ਚ ਗਏ ਤੇ ਕੁਛ ਕੀ ਕੰਮ ਕਰਦੇ,
ਉੱਪਲ ਨਾਮ ਸੁਣਿਆ ਜੀ, ਉੱਪਲ ਦਾ ਘਰ ਕਹਿੰਦੇ, ਉੱਪਲ ਉੱਪਰ, ਬਸ ਇਹੀ ਸੁਣਿਆ ਜੀ।
ਕੰਮ ਵਗੈਰਾ ਪਤਾ ਕੁਛ ਕੀ ਕਰਦੇ?
ਨਹੀਂ, ਕੁਛ ਨਹੀਂ ਪਤਾ ਜੀ।
ਦੇ ਵਿੱਚ ਜੀ ਇੱਕ ਤਾਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਜਿਹੜੇ ਇਲਾਕੇ ਦੇ ਮੋਤਬਰ ਹੈਗੇ ਨੇ, ਉਹਨਾਂ ਵੱਲੋਂ ਇੱਕ ਸ਼ੰਕਾ ਜ਼ਾਹਿਰ ਕੀਤੀ ਗਈ ਸੀ ਕਿ ਇੱਕ ਇੱਥੇ ਬਾਵਾ ਖੇਲ ਅੱਡੇ ਦੇ ਵਿੱਚ ਹੀ ਘਰ ਹੈਗਾ ਆ, ਉਹਦੇ ਵਿੱਚ ਜੀ ਮਹਾਰਾਜ ਦੇ ਸਰੂਪ ਜਿਹੜਾ ਹੈਗਾ ਉਹਦੀ ਸੇਵਾ ਜਿਹੜੀ ਹੈ ਪ੍ਰੋਪਰਲੀ ਨਹੀਂ ਕੀਤੀ ਜਾਂਦੀ, ਜਿਸ ਦੇ ਸਬੰਧ ਦੇ ਵਿੱਚ ਏਰੀਆ ਦੇ ਹੋਰ ਵੀ ਲੋਕ ਇਕੱਠੇ ਹੋਏ ਸੀਗੇ। ਫਿਰ ਉਹ ਇਹਦੇ ਵਿੱਚ ਜਥੇਬੰਦੀਆਂ ਵੱਲੋਂ ਜਿਹੜੇ ਹੈ ਕਿ ਮੋਤਬਰ ਵਿਅਕਤੀਆਂ ਨੂੰ ਲੈ ਕੇ ਅੰਦਰ ਜਿਹੜਾ ਆ ਜਾ ਕੇ ਲਿਜਾ ਕੇ ਉਹ ਸਾਰਾ ਦੇਖਿਆ ਗਿਆ ਤੇ ਮਹਾਰਾਜ ਦੇ ਸਰੂਪ ਦੀ ਜਿਹੜੀ ਹੈਗੀ ਆ ਉਹਦੀ ਸੇਵਾ ਕੀਤੀ ਗਈ ਤੇ ਮਹਾਰਾਜ ਦੇ ਸਰੂਪ ਨੂੰ ਬਕਾਇਦਾ ਜਿਹੜਾ ਮਰਿਆਦਾ ਅਨੁਸਾਰ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਜਿਹੜਾ ਹੈ ਜਿਹੜੀ ਪਹੁੰਚਾਇਆ ਗਿਆ।
ਤਾਂ ਹੁਣ ਅਗਲੀ ਕਾਰਵਾਈ ਕੀ ਹੈ? FIR ਵਗੈਰਾ ਵੀ ਕੋਈ ਦੇ ਰਹੇ ਹੋ?
ਫਿਲਹਾਲ ਜਿਹੜੀ ਸਾਡੇ ਫਸਟ ਪ੍ਰੈਫਰੈਂਸ ਸੀਗੀ ਕਿ ਜੋ ਇਹਨਾਂ ਦੀ ਸ਼ਿਕਵਾ ਸੀਗਾ ਕਿ ਅੰਦਰ ਜਾ ਕੇ ਦੇਖਿਆ ਜਾਏ ਕਿ ਸ਼ਾਇਦ ਕੋਈ ਬੇਅਦਬੀ ਹੋਈ ਆ, ਉਹਦੀ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਵਗੈਰਾ ਕੀਤੀ ਗਈ ਹੈ ਇਹਨਾਂ ਵੱਲੋਂ ਵੀ ਤੇ ਸਾਡੇ ਵੱਲੋਂ ਵੀ। ਉਹਨੂੰ ਵਾਚ ਕੇ ਵੈਰੀਫਾਈ ਕਰਕੇ ਤੇ ਅਸੀਂ ਇਹਦੇ ਤੇ ਜੋ ਬਣਦੀ ਹੈਗੀ ਹੈ ਕਾਰਵਾਈ ਕੀਤੀ ਹੈ।
ਹਾਲਾਤ ਕਿਹੋ ਜਿਹੇ ਸੀ ਅੰਦਰ? ਵਾਕਈ ਬੇਅਦਬੀ ਵਾਲਾ ਕੋਈ ਲੱਗ ਰਿਹਾ ਸੀ?
ਨਹੀਂ, ਫਿਲਹਾਲ ਮੈਂ ਉਹੀ ਜਿਵੇਂ ਕਰ ਰਿਹਾ ਜੀ, ਉਹ ਆਪਣੇ ਸਿੰਘ ਨਾਲ ਗਏ ਸੀਗੇ ਸਾਰੇ, ਉਹਨਾਂ ਨੇ ਪ੍ਰੋਪਰ ਮਰਿਆਦਾ ਦੇ ਨਾਲ ਜਿਹੜਾ ਕਰਕੇ ਅਰਦਾਸ ਬੇਨਤੀ ਕਰਕੇ ਤੇ ਮਹਾਰਾਜ ਦਾ ਸਰੂਪ ਨੂੰ ਜਿਹੜਾ ਉੱਥੋਂ ਚੱਕ ਕੇ ਤੇ ਹੁਣ ਜਿਹੜਾ ਆ ਗੁਰਦੁਆਰਾ ਸਾਹਿਬ ਦੇ ਵਿੱਚ ਸ਼ੋਭਿਤ ਕੀਤਾ ਜਾ ਰਿਹਾ। ਸੋ ਉਹ ਜਿਵੇਂ ਮੈਂ ਦੱਸਿਆ ਕਿ ਵੀਡੀਓਗ੍ਰਾਫੀ ਵੀ ਕੀਤੀ ਗਈ ਆ, ਆਪਾਂ ਜੇ ਕਿਤੇ ਬੇਅਦਬੀ ਵਾਲੀ ਜਾਂ ਕੋਈ ਵੀ ਗੱਲ ਜਿੱਦਾਂ ਦੀ ਵੀ ਸਾਹਮਣੇ ਆਏਗੀ, ਉੱਦਾਂ ਦੀ ਕਾਰਵਾਈ ਕੀਤੀ ਜਾਏਗੀ।
ਕੋਈ ਰਾਉਂਡ ਅਪ ਵਗੈਰਾ ਕਿਸੇ ਨੂੰ ਕੁਛ?
ਨਹੀਂ, ਫਿਲਹਾਲ ਅਜੇ ਕੁਛ ਨਹੀਂ ਜੀ। ਆਪਾਂ ਜਿਹੜਾ ਪਹਿਲਾਂ ਮੈਂ ਜਿਵੇਂ ਦੱਸ ਰਿਹਾ ਕਿ ਮਹਾਰਾਜ ਦੇ ਸਰੂਪ ਦੀ ਜਿਹੜੀ ਸਾਡੀ ਮੁੱਖ ਸੇਵਾ ਸੀਗੀ ਉਹ ਆਪਾਂ ਕਰਵਾ ਦਿੱਤੀ ਆ ਤੇ ਮਾਹੌਲ ਜਿਹੜਾ ਹੈ ਕਿ ਉਹਨੂੰ ਜਿਹੜੀ ਪਬਲਿਕ ਤੇ ਜਿਹੜੀ ਸਿੱਖ ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਜਿਹੜਾ ਹੈ ਕਿ ਸ਼ਾਂਤ ਕਰਵਾਇਆ ਗਿਆ ਇਸ ਚੀਜ਼ ਦੇ ਉੱਪਰ। ਸੋ ਇਸ ਤੇ ਫਰਦਰ ਜੋ ਹੈਗਾ ਆ ਉਹਨੂੰ ਆਪਾਂ ਜਿਵੇਂ ਦੀ ਕਾਰਵਾਈ ਬਣਦੀ ਉਹ ਕੀਤੀ ਜਾਏਗੀ।
ਕੀ ਨਾਮ ਕੀ ਹੈ ਜਿਹਨਾਂ ਦੇ ਘਰ?
ਅਜੇ ਵੈਰੀਫਾਈ ਕੀਤੇ ਜਾ ਰਿਹਾ ਕਿਉਂਕਿ ਅਸੀਂ ਜਸਟ ਉਦੋਂ ਹੀ ਮੌਕੇ ਤੇ ਆਏ ਸੀ, ਸਾਰੀ ਜਿਹੜੀ ਪਬਲਿਕ ਇੱਥੇ ਸੀਗੀ, ਸੋ ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਦੋਂ ਤੋਂ ਇੱਥੇ ਸਰੂਪ ਜਿਹੜੇ ਉਹਨਾਂ ਦੇ ਘਰ ਦੇ ਵਿੱਚ ਸੇਵਾ ਕਰ ਰਹੇ ਸੀਗੇ, ਉਹ ਸਾਰਾ ਕੁਝ ਵੈਰੀਫਾਈ ਕੀਤਾ।
ਧਰਨਾ ਖੁਲਵਾ?
ਹਾਂਜੀ, ਬਿਲਕੁਲ।